ਬੰਦੇ ਨੇ ਨਾ ਆਪਣੇ ਘਰ ਵਿੱਚ ਆਪਣੇ ਦੋਸਤਾਂ ਦਾ, ਮਿੱਤਰਾਂ ਦਾ ਪ੍ਰਸ਼ਾਦਾ ਵਣਜਿਆ ਤੇ ਉਹਦੀ ਬੇਟੀ ਬੜੀ ਸਿਆਣੀ ਸੀ। ਉਹਨੇ ਕਿਹਾ, ਅੱਜ ਬਾਪੂ ਜੀ ਦੀ ਅੱਖਾਂ ਖੋਲ੍ਹਣੀਆਂ। ਉਹਨੇ ਕੀ ਕੀਤਾ, ਜਦੋਂ ਸਾਰੇ ਆ ਗਏ, ਪ੍ਰਸ਼ਾਦਾ ਤਿਆਰ ਹੋ ਗਿਆ, ਉਹਨੇ ਘਰ ਦੇ ਬਾਹਰ ਜਾ ਕੇ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੱਤਾ ਬੱਚੀ ਨੇ। ਲੋਕੀ ਪੁੱਛਦੇ, ਬੇਟਾ ਕਿਉਂ ਰੋਨੀ ਆ? ਕਹਿੰਦੀ ਹੈ ਵੀ ਅੰਦਰ ਕਮਰੇ 'ਚ ਅੱਗ ਲੱਗ ਗਈ ਹੈ। ਅੰਦਰ ਕਮਰੇ ਵਿੱਚ ਜਿਹੜੇ ਪ੍ਰਸ਼ਾਦਾ ਛਕਣ ਆਏ ਸੀ ਦੋਸਤ, ਮਿੱਤਰ, ਰਿਸ਼ਤੇਦਾਰ, ਉਹਨਾਂ ਨੇ ਕਿਹਾ ਇਹਦੇ ਘਰ 'ਚ ਅੱਗ ਲੱਗ ਗਈ ਹੈ, ਆਪਾਂ ਆਪਣੀ ਜਾਨ ਬਚਾਈਏ, ਛੱਡੋ ਭੱਜੋ।
ਅੱਗ ਲੱਗ ਗਈ।
ਉਹਨਾਂ ਜਿਹੜੇ ਪ੍ਰਸ਼ਾਦਾ ਛਕਣ ਆਏ ਸੀ, ਪ੍ਰਸ਼ਾਦਾ ਭੁੱਲ ਗਿਆ ਤੇ ਉਹ ਛੱਡ ਕੇ ਭੱਜ ਗਏ। ਮੈਂ ਸੱਚੇ ਦੋਸਤਾਂ ਦੀ ਗੱਲ ਕਰਦਾ। ਤੇ ਉਸ ਬੱਚੀ ਨੇ ਹੋਰ ਉੱਚੀ ਰੌਲਾ ਪਾਣਾ ਸ਼ੁਰੂ ਕਰ ਦਿੱਤਾ। ਜਿਹੜੇ ਜਾਣਦੇ ਵੀ ਨਹੀਂ ਸੀ, ਜਿਹੜੇ ਪਛਾਣਦੇ ਵੀ ਨਹੀਂ ਸੀ, ਉਹਨਾਂ ਨੇ ਆ ਕੇ ਪੁੱਛਿਆ, ਬੇਟਾ ਕੀ ਹੋਇਆ? ਉਹਨਾਂ ਨੇ ਕਿਹਾ, ਜਿਵੇਂ ਅੱਜ ਦੀ ਬੋਲੀ ਆ, ਅੰਕਲ ਜੀ, ਆਂਟੀ ਜੀ, ਮੇਰੇ ਘਰ ਵਿੱਚ ਅੱਗ ਲੱਗ ਗਈ, ਮੇਰੇ ਪਾਪਾ ਅੰਦਰ ਹੈ, ਬਚਾਓ। ਉਹ ਜਦੋਂ ਅੰਦਰ ਗਏ ਤੇ ਉਹਨਾਂ ਦੇ ਜਾ ਕੇ ਦੇਖਿਆ ਤੇ ਅੰਦਰ ਕੱਖ ਵੀ ਨਹੀਂ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਅੰਦਰ ਕੇਵਲ ਪਿਓ ਆ ਤੇ ਉਹਨੇ ਪ੍ਰਸ਼ਾਦਾ ਰੱਖਿਆ ਹੋਇਆ। ਉਹਨੇ ਜਿਵੇਂ ਥਾਲਾਂ 'ਚ, ਬਾਉਲਾਂ ਦੇ ਵਿੱਚ ਸਬਜ਼ੀਆਂ ਪਾਈਆਂ, ਪ੍ਰਸ਼ਾਦਾ ਰੱਖਿਆ। ਉਹਨੇ ਕਿਹਾ, ਇਹ ਕੌਣ ਆ ਗਏ? ਇਹ ਤੇ ਮੇਰੇ ਦੋਸਤ ਹੈ ਹੀ ਨਹੀਂ, ਇਹ ਤੇ ਮੇਰੇ ਰਿਸ਼ਤੇਦਾਰ ਹੈ ਹੀ ਨਹੀਂ।
ਹੈ ਹੀ ਨਹੀਂ,
ਉਹਨੇ ਕਿਹਾ, ਧੀਏ ਇਹ ਕਿਹਨਾਂ ਨੂੰ ਅੰਦਰ ਲੈ ਆਈ? ਉਹ ਬੱਚੀ ਹੱਸ ਕੇ ਬੋਲੀ, ਪਿਤਾ ਜੀ ਦੋਸਤ ਉਹ ਨਹੀਂ ਜਿਹੜੇ ਸੁੱਖ ਵੇਲੇ ਆ ਕੇ ਜੱਫੀਆਂ ਪਾਉਣ, ਰਿਸ਼ਤੇਦਾਰ ਉਹ ਨਹੀਂ ਜਿਹੜੇ ਸੁੱਖ ਵੇਲੇ ਆ ਕੇ ਤੁਹਾਡੇ ਕੋਲ ਬੈਠਣ, ਅਸਲੀ ਦੋਸਤ ਤੇ ਉਹ ਆ ਜਿਹੜਾ ਮੁਸ਼ਕਲ ਵੇਲੇ ਆ ਕੇ ਤੁਹਾਡੇ ਨਾਲ ਖਲੋਵੇ। ਇਹ ਸੱਚੇ ਦੋਸਤ ਨੇ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਇਹ ਸੱਚੇ ਮਿੱਤਰ ਨੇ ਜਿਹੜੇ ਤੁਹਾਡੇ ਕੋਲ ਆ ਕੇ ਬੈਠੇ ਨੇ ਨਾ, ਇਹ ਅਸਲੀ ਸੱਚੇ ਦੋਸਤ ਨੇ। ਜਿਨ੍ਹਾਂ ਨੂੰ ਤੁਸੀਂ ਲੱਭਦੇ ਸੀ ਨਾ, ਉਹਨਾਂ ਨੂੰ ਤੇ ਮੁਸ਼ਕਲ ਦੀ ਘੜੀ ਸੁਣਦਿਆਂ ਸਾਰ ਹੀ ਉਹ ਸਾਥ ਛੱਡ ਕੇ ਭੱਜ ਗਏ, ਸਾਥ ਛੱਡ ਕੇ ਚਲੇ ਗਏ।
ਭੱਜ ਗਏ।
ਹਾਜ਼ਰ ਰਿਹਾ ਕਰੋ। ਸਾਧ ਸੰਗਤ ਉਹ ਸਾਥ ਛੱਡ ਕੇ ਚਲੇ ਗਏ। ਇਹ ਸੱਚੇ ਮਿੱਤਰ ਨੇ। ਮਹਾਰਾਜ ਕਹਿੰਦੇ ਗੁਰੂ ਨੂੰ ਮਿੱਤਰ ਬਣਾ ਲੈ, ਆਪਣਾ ਯਾਰ ਗੁਰੂ ਨੂੰ ਬਣਾ ਲੈ। ਬਾਣੀ ਚ ਆਉਂਦਾ, ਸੁਣ ਯਾਰ ਹਮਾਰੇ ਸੱਜਣ, ਇੱਕ ਕਰੋ ਬੇਨੰਤੀਆਂ।
ਸੱਜਣ ਬੇਨੰਤੀਆਂ।
ਯਾਦ ਰੱਖਿਓ, ਜਿਹਦਾ ਗੁਰੂ ਯਾਰ ਬਣ ਗਿਆ, ਜਿਹਦਾ ਗੁਰੂ ਮਿੱਤਰ ਬਣ ਗਿਆ, ਉਹ ਜਿਉਂਦਿਆਂ ਵੀ ਨਾਲ ਹੈ ਤੇ ਮੋਇਆਂ ਵੀ ਤੇਰੇ ਨਾਲ।
ਨਾਲ ਹੈ।
ਬੰਦੇ ਨੇ ਨਾ ਆਪਣੇ ਘਰ ਵਿੱਚ ਆਪਣੇ ਦੋਸਤਾਂ ਦਾ, ਮਿੱਤਰਾਂ ਦਾ ਪ੍ਰਸ਼ਾਦਾ ਵਣਜਿਆ ਤੇ ਉਹਦੀ ਬੇਟੀ ਬੜੀ ਸਿਆਣੀ ਸੀ। ਉਹਨੇ ਕਿਹਾ, ਅੱਜ ਬਾਪੂ ਜੀ ਦੀ ਅੱਖਾਂ ਖੋਲ੍ਹਣੀਆਂ। ਉਹਨੇ ਕੀ ਕੀਤਾ, ਜਦੋਂ ਸਾਰੇ ਆ ਗਏ, ਪ੍ਰਸ਼ਾਦਾ ਤਿਆਰ ਹੋ ਗਿਆ, ਉਹਨੇ ਘਰ ਦੇ ਬਾਹਰ ਜਾ ਕੇ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੱਤਾ ਬੱਚੀ ਨੇ। ਲੋਕੀ ਪੁੱਛਦੇ, ਬੇਟਾ ਕਿਉਂ ਰੋਨੀ ਆ? ਕਹਿੰਦੀ ਹੈ ਵੀ ਅੰਦਰ ਕਮਰੇ 'ਚ ਅੱਗ ਲੱਗ ਗਈ ਹੈ। ਅੰਦਰ ਕਮਰੇ ਵਿੱਚ ਜਿਹੜੇ ਪ੍ਰਸ਼ਾਦਾ ਛਕਣ ਆਏ ਸੀ ਦੋਸਤ, ਮਿੱਤਰ, ਰਿਸ਼ਤੇਦਾਰ, ਉਹਨਾਂ ਨੇ ਕਿਹਾ ਇਹਦੇ ਘਰ 'ਚ ਅੱਗ ਲੱਗ ਗਈ ਹੈ, ਆਪਾਂ ਆਪਣੀ ਜਾਨ ਬਚਾਈਏ, ਛੱਡੋ ਭੱਜੋ।
ਅੱਗ ਲੱਗ ਗਈ।
ਉਹਨਾਂ ਜਿਹੜੇ ਪ੍ਰਸ਼ਾਦਾ ਛਕਣ ਆਏ ਸੀ, ਪ੍ਰਸ਼ਾਦਾ ਭੁੱਲ ਗਿਆ ਤੇ ਉਹ ਛੱਡ ਕੇ ਭੱਜ ਗਏ। ਮੈਂ ਸੱਚੇ ਦੋਸਤਾਂ ਦੀ ਗੱਲ ਕਰਦਾ।
ਤੇ ਉਸ ਬੱਚੀ ਨੇ ਹੋਰ ਉੱਚੀ ਰੌਲਾ ਪਾਣਾ ਸ਼ੁਰੂ ਕਰ ਦਿੱਤਾ। ਜਿਹੜੇ ਜਾਣਦੇ ਵੀ ਨਹੀਂ ਸੀ, ਜਿਹੜੇ ਪਛਾਣਦੇ ਵੀ ਨਹੀਂ ਸੀ, ਉਹਨਾਂ ਨੇ ਆ ਕੇ ਪੁੱਛਿਆ, ਬੇਟਾ ਕੀ ਹੋਇਆ? ਉਹਨਾਂ ਨੇ ਕਿਹਾ, ਜਿਵੇਂ ਅੱਜ ਦੀ ਬੋਲੀ ਆ, ਅੰਕਲ ਜੀ, ਆਂਟੀ ਜੀ, ਮੇਰੇ ਘਰ ਵਿੱਚ ਅੱਗ ਲੱਗ ਗਈ, ਮੇਰੇ ਪਾਪਾ ਅੰਦਰ ਹੈ, ਬਚਾਓ। ਉਹ ਜਦੋਂ ਅੰਦਰ ਗਏ ਤੇ ਉਹਨਾਂ ਦੇ ਜਾ ਕੇ ਦੇਖਿਆ ਤੇ ਅੰਦਰ ਕੱਖ ਵੀ ਨਹੀਂ। ਆਖੋ ਸਤਨਾਮ ਅੰਦਰ ਕੇਵਲ ਪਿਓ ਆ ਤੇ ਉਹਨੇ ਪ੍ਰਸ਼ਾਦਾ ਰੱਖਿਆ ਹੋਇਆ।
ਸ਼੍ਰੀ ਵਾਹਿਗੁਰੂ।
ਉਹਨੇ ਜਿਵੇਂ ਥਾਲਾਂ 'ਚ, ਬਾਉਲਾਂ ਦੇ ਵਿੱਚ ਸਬਜ਼ੀਆਂ ਪਾਈਆਂ, ਪ੍ਰਸ਼ਾਦਾ ਰੱਖਿਆ। ਉਹਨੇ ਕਿਹਾ, ਇਹ ਕੌਣ ਆ ਗਏ? ਇਹ ਤੇ ਮੇਰੇ ਦੋਸਤ ਹੈ ਹੀ ਨਹੀਂ, ਇਹ ਤੇ ਮੇਰੇ ਰਿਸ਼ਤੇਦਾਰ ਹੈ ਹੀ ਨਹੀਂ।
ਹੈ ਹੀ ਨਹੀਂ,
ਉਹਨੇ ਕਿਹਾ, ਧੀਏ, ਇਹ ਕਿਹਨਾਂ ਨੂੰ ਅੰਦਰ ਲੈ ਆਈ? ਉਹ ਬੱਚੀ ਹੱਸ ਕੇ ਬੋਲੀ, ਪਿਤਾ ਜੀ, ਦੋਸਤ ਉਹ ਨਹੀਂ ਜਿਹੜੇ ਸੁੱਖ ਵੇਲੇ ਆ ਕੇ ਜੱਫੀਆਂ ਪਾਉਣ, ਰਿਸ਼ਤੇਦਾਰ ਉਹ ਨਹੀਂ ਜਿਹੜੇ ਸੁੱਖ ਵੇਲੇ ਆ ਕੇ ਤੁਹਾਡੇ ਕੋਲ ਬੈਠਣ, ਅਸਲੀ ਦੋਸਤ ਤੇ ਉਹ ਆ ਜਿਹੜਾ ਮੁਸ਼ਕਲ ਵੇਲੇ ਆ ਕੇ ਤੁਹਾਡੇ ਨਾਲ ਖਲੋਵੇ। ਇਹ ਸੱਚੇ ਦੋਸਤ ਨੇ। ਆਖੋ ਸਤਨਾਮ ਇਹ ਸੱਚੇ ਮਿੱਤਰ ਨੇ ਜਿਹੜੇ ਤੁਹਾਡੇ ਕੋਲ ਆ ਕੇ ਬੈਠੇ ਨੇ ਨਾ, ਇਹ ਅਸਲੀ ਸੱਚੇ ਦੋਸਤ ਨੇ।
ਸ਼੍ਰੀ ਵਾਹਿਗੁਰੂ।
ਜਿਨ੍ਹਾਂ ਨੂੰ ਤੁਸੀਂ ਲੱਭਦੇ ਸੀ ਨਾ, ਉਹਨਾਂ ਨੂੰ ਤੇ ਮੁਸ਼ਕਲ ਦੀ ਘੜੀ ਸੁਣਦਿਆਂ ਸਾਰ ਹੀ ਉਹ ਸਾਥ ਛੱਡ ਕੇ ਭੱਜ ਗਏ, ਸਾਥ ਛੱਡ ਕੇ ਚਲੇ ਗਏ।
ਭੱਜ ਗਏ।
ਹਾਜ਼ਰ ਰਿਹਾ ਕਰੋ। ਸਾਧ ਸੰਗਤ ਤੋਂ ਸਾਥ ਛੱਡ ਕੇ ਚਲੇ ਗਏ। ਇਹ ਸੱਚੇ ਮਿੱਤਰ ਨੇ। ਮਹਾਰਾਜ ਕਹਿੰਦੇ, ਗੁਰੂ ਨੂੰ ਮਿੱਤਰ ਬਣਾ ਲੈ, ਆਪਣਾ ਯਾਰ ਗੁਰੂ ਨੂੰ ਬਣਾ ਲੈ। ਬਾਣੀ ਚ ਆਉਂਦਾ, ਸੁਣ ਯਾਰ ਹਮਾਰੇ ਸੱਜਣ, ਇੱਕ ਕਰੋ ਬੇਨੰਤੀਆਂ।
ਸੱਜਣ ਬੇਨੰਤੀ ਹੈ।
ਯਾਦ ਰੱਖਿਓ, ਜਿਹਦਾ ਗੁਰੂ ਯਾਰ ਬਣ ਗਿਆ, ਜਿਹਦਾ ਗੁਰੂ ਮਿੱਤਰ ਬਣ ਗਿਆ, ਉਹ ਜਿਉਂਦਿਆਂ ਵੀ ਨਾਲ ਹੈ ਤੇ ਮੋਇਆਂ ਵੀ ਤੇਰੇ ਨਾਲ।
ਨਾਲ ਹੈ।
ਇਹ ਮਿੱਤਰ ਹੈ ਅਸਲੀ।